ਨਾ ਲੇਡੀਜ਼ ਮੈਂ ਇਹ ਮੈਡੀਸਨ ਲੈਣ ਆਇਆ ਹੋਇਆ ਸੀਗਾ ਤੇ ਲੇਡੀਜ਼ ਦਾ ਪਰਸ ਪਿਆ ਹੋਇਆ ਸੀਗਾ, ਉਹਦੇ ਵਿੱਚ ਉਹਨਾਂ ਦੇ ਡਾਕੂਮੈਂਟ ਤੇ ਪੈਸੇ ਤੇ ਹੋਰ ਕੀਮਤੀ ਚੀਜ਼ਾਂ ਲੈ ਕੇ ਭੱਜ ਗਏ।
ਬਠਿੰਡਾ ਦੇ ਸਿਵਲ ਹਸਪਤਾਲ ਦੇ ਅੰਦਰ ਹਸਪਤਾਲ ਸਟਾਫ ਦੇ ਪਰਸ ਦੇ ਵਿੱਚੋਂ ਪੈਸੇ ਕੱਢ ਕੇ ਭੱਜਣ ਵਾਲਾ ਲੋਕਾਂ ਦੇ ਹੱਥੇ ਚੜ੍ਹ ਗਿਆ ਤਾਂ ਲੋਕਾਂ ਨੇ ਉਹਦੀ ਰੇਲ ਬਣਾ ਦਿੱਤੀ। ਤਾਂ ਦੱਸ ਦਈਏ ਕਿ ਬਠਿੰਡਾ ਦੇ ਸਿਵਲ ਹਸਪਤਾਲ ਦੇ ਅੰਦਰ HIV positive ਵਿਅਕਤੀ ਜੋ ਕਿ ਦਵਾਈ ਲੈਣ ਦੇ ਲਈ ਆਇਆ ਹੋਇਆ ਸੀ, ਜਦੋਂ ਸਟਾਫ ਆਪਣੇ ਕਮਰੇ ਦੇ ਵਿੱਚੋਂ 2 ਮਿੰਟ ਦੇ ਲਈ ਬਾਹਰ ਗਿਆ ਤਾਂ ਉਹ ਅੰਦਰ ਪਏ ਇੱਕ ਲੇਡੀ ਸਟਾਫ ਦੇ ਪਰਸ ਦੇ ਵਿੱਚੋਂ ਪੈਸੇ ਕੱਢ ਕੇ ਫਰਾਰ ਹੋ ਗਿਆ। ਜਦੋਂ ਉਹਨਾਂ ਨੂੰ ਇਸ ਦੀ ਭਣਕ ਪਈ ਤਾਂ ਉਹਨਾਂ ਨੇ ਪਿੱਛਾ ਕੀਤਾ ਤਾਂ ਲੋਕਾਂ ਵੱਲੋਂ ਇਸ ਨੂੰ ਬਾਹਰ ਜਾ ਕੇ ਫੜ ਲਿਆ ਗਿਆ। ਉਸ ਤੋਂ ਬਾਅਦ ਉਸ ਵਿਅਕਤੀ ਦੀ ਛਿੱਤਰ ਪਰੇਡ ਕੀਤੀ ਗਈ ਤੇ ਉਸ ਤੋਂ ਬਾਅਦ ਹਸਪਤਾਲ ਚੌਂਕੀ ਪੁਲਿਸ ਦੇ ਹਵਾਲੇ ਕਰ ਦਿੱਤਾ ਗਿਆ ਉਸ ਨੂੰ।
ਕੀ ਨਾਮ ਹੈ ਤੁਹਾਡਾ?
ਹਰਪ੍ਰੀਤ ਸਿੰਘ ਹੈ ਜੀ।
ਕੀ ਹੋਇਆ ਮਾਮਲਾ ਯਾਰ?
ਇਹ ਜੀ ਉੱਥੇ ਨਾ ਲੇਡੀਜ਼ ਮੈਂ ਇਹ ਮੈਡੀਸਨ ਲੈਣ ਆਇਆ ਹੋਇਆ ਸੀਗਾ ਤੇ ਲੇਡੀਜ਼ ਦਾ ਪਰਸ ਪਿਆ ਹੋਇਆ ਸੀਗਾ, ਉਹਦੇ ਵਿੱਚ ਉਹਨਾਂ ਦੇ ਡਾਕੂਮੈਂਟ ਤੇ ਪੈਸੇ ਤੇ ਹੋਰ ਕੀਮਤੀ ਚੀਜ਼ਾਂ ਲੈ ਕੇ ਭੱਜ ਗਿਆ ਸੀਗਾ ਜੀ। ਤੇ ਇਹਨਾਂ ਨੂੰ ਫਿਰ ਉਹਨਾਂ ਨੇ ਜਦੋਂ ਚਲਾਏ ਉਹ, ਫਿਰ ਇਹਨੂੰ ਉੱਥੋਂ ਅਸੀਂ ਗੁਰਦੁਆਰੇ ਸਾਹਿਬ ਕੋਲੋਂ ਉੱਥੋਂ ਫੜ ਕੇ ਲੈ ਕੇ ਆਂਦੇ। ਹੁਣ ਪੈਸੇ ਦੇ ਤੇ ਆ ਜੀ, ਹੁਣ ਕਿਰਾਂ ਇਹਨਾਂ ਨੇ ਸਿਵਲ ਵਾਲੇ ਨੇ ਫੜ ਰੱਖਿਆ ਗਿਆ, ਕਾਨੂੰਨੀ ਕਰ ਤੇ ਉਹਨਾਂ ਦੇ ਡਾਕੂਮੈਂਟ ਨਹੀਂ ਦਿੱਤੇ, ਪੈਸੇ ਦੇ ਦਿੱਤੇ
ਕਾਨੂੰਨੀ ਕਾਰਵਾਈ ਕਰਨਗੇ ਹੁਣ ਸਰ। ਚੌਂਕੀ ਦੇ ਚੌਂਕੀ
ਉਹਨਾਂ ਨੂੰ ਜੀ। ਅਸੀਂ ਰਸ ਉੱਥੇ ਮਿਲ ਗਏ ਸੀ, ਹੁਣ ਤਾਂ ਚੌਂਕੀ ਦੇ ਵਿੱਚ ਹੈ ਜੀ, ਹੁਣ ਤਾਂ ਇੱਥੇ ਚੌਂਕੀ ਦੇ ਵਿੱਚ ਬੰਦ ਕਰਤਾ ਜੀ।
ਹਾਂਜੀ, ਕੀ ਨਾਮ ਹੈ ਜੀ ਤੁਹਾਡਾ ਜੀ?
ਮੇਰਾ ਨਾਮ ਹਰਦੀਪ ਹੈ ਜੀ।
ਹਰਦੀਪ ਜੀ, ਕੀ ਗੱਲ ਹੋਈ ਸੀ, ਕੀ ਮੁੱਦਾ ਜੀ?
ਮੈਂ ਇੱਥੇ ਟੀਬੀ ਡਿਪਾਰਟਮੈਂਟ 'ਚ ਜੌਬ ਕਰਦਾ। ਇਹ ਜੋ ਹਾਲ ਸਾਡੇ ਨਾਲ ਦੀ ਘਟਨਾ ਵਾਪਰੀ ਹੈ, ਇਹ ਅਸੀਂ 2 ਮਿੰਟ ਲਈ ਡੀਟੀਓ ਸਾਹਿਬ ਕੋਲ ਏਸੀ ਦੇ ਰਿਗਾਰਡਿੰਗ ਆਪਦੀ ਕੰਪਲੇਨ ਲੈ ਕੇ ਗਏ ਸੀਗੇ। ਉਸ ਚੀਜ਼ ਦਾ ਉਹ ਫਾਇਦਾ ਉਠਾ ਕੇ ਉਸਨੇ ਕੁੰਡੀ ਖੋਲ੍ਹ ਕੇ ਕਮਰੇ ਦੀ, ਸਾਡੀ ਸੀਮੀਨੇਟ ਲੈਬ ਦੇ ਵਿੱਚੋਂ ਉਹਨੇ ਜੋ ਸਾਡੇ ਬੈਗਸ ਪਏ ਸੀ ਤੇ ਮੈਮ ਦਾ ਪਰਸ ਸੀਗਾ, ਉਹਦੇ ਵਿੱਚੋਂ ਉਹਨਾਂ ਨੇ ਪੈਸੇ ਕੱਢ ਕੇ ਉੱਥੋਂ ਲੜਕਾ ਹੈਗਾ ਭੱਜ ਕੇ ਚਲਾ ਗਿਆ। ਫਿਰ ਉਹਦੇ ਪਿੱਛੇ ਅਸੀਂ ਜਾ ਕੇ ਪਿੱਛਾ ਕਰਕੇ ਉਹਨੂੰ ਅਸੀਂ ਗੁਰਦੁਆਰੇ ਦੇ ਕੋਲੋਂ ਉੱਥੋਂ ਪਕੜ ਕੇ ਫਿਰ ਲੈ ਕੇ ਆਂਦਾ ਤੇ ਉਹਦੇ ਖਿਲਾਫ ਅਸੀਂ ਜਿਹੜੀ ਹੈਗੀ ਇੱਕ ਬਣਦੀ ਕਾਰਵਾਈ ਲਈ ਦਰਖਾਸਤ ਦਿੱਤੀ ਹੈਗੀ ਤੇ ਥਾਣੇ ਦੇ ਵਿੱਚ ਉਹਨੂੰ ਥਾਣੇਦਾਰ ਜਿਹੜੇ ਮੁਲਾਜ਼ਮ ਹੈਗੇ ਫੜ ਕੇ ਲੈ ਗਏ ਨੇ, ਬਣਦੀ ਉਹ ਕਾਰਵਾਈ ਆਪਣੀ ਕਰ ਰਹੇ ਨੇ।
ਕੌਣ ਕੌਣ ਸੀ ਉਹ ਜੀ, ਕੌਣ ਬੰਦਾ ਸੀ?
ਉਹ ART ਵਿੱਚ ਕੋਈ ਪੇਸ਼ੈਂਟ ਦੱਸਿਆ ਗਿਆ ਵੀ ART ਦੀ ਮੈਡੀਸਨ ਖਾ ਰਿਹਾ ਹੈਗਾ ਤੇ HIV positive case ਹੈਗਾ ਉਹ, ਤੇ ਉਹ ਇਸ ਕਾਰਨ ਦੇ ਵਿੱਚ ਹੀ ਉਹ ਜਿਹੜੇ ਨਸ਼ੇੜੀ ਹੈਗਾ, I think ਉਹ ਉਸ ਕੈਟਾਗਰੀ ਦਾ ਬੰਦਾ ਹੈਗਾ ਤੇ ਉਹਨੇ ਉਸ ਚੀਜ਼ ਦਾ ਮੌਕਾ ਉਠਾ ਕੇ ਸਾਡੇ ਜਿਹੜੇ ਹੈਗੇ ਬੈਗਸ ਤੇ ਫਰੋਲਾ ਫਰੋਲੀ ਕਰਕੇ ਦਫ਼ਤਰ ਦੇ ਵਿੱਚ ਵੜ ਕੇ ਉਹ ਪੈਸੇ ਕੱਢ ਕੇ ਲੈ ਗਿਆ।
ਕਿੰਨੇ ਕੁ ਅਮਾਉਂਟ ਸੀ?
ਅਮਾਊਂਟ ਕੋਈ ਜ਼ਿਆਦਾ ਨਹੀਂ ਸੀ, ਜਿਹੜੇ ਮੇਨ ਅਮਾਊਂਟ ਸੀ, ਹਾਲਾਂਕਿ ਉਹ ਅਸੀਂ ਮੌਕੇ 'ਤੇ ਦੇਖ ਲਿਆ ਉਹਨੂੰ, ਇਸ ਕਰਕੇ ਜ਼ਿਆਦਾ ਨੁਕਸਾਨ ਨਹੀਂ ਹੋਇਆ। ਜਿਹੜੇ ਕਿ 150-200 ਰੁਪਇਆ ਉਹਨੇ ਕੱਢ ਕੇ ਭੱਜ ਗਿਆ ਜਦੋਂ ਤੱਕ ਅਸੀਂ ਉਹਨੂੰ ਦੇਖਿਆ। ਪੇਮੈਂਟ ਹੋਰ ਵੀ ਸੀਗੀ ਮੈਮ ਦੀ, ਬਟ ਉਹ ਬਚਤ ਰਹਿ ਗਈ ਹੈ ਵੀ ਉਹ ਅਸੀਂ ਉਹਨੂੰ ਫੜ ਲਿਆ ਹੈਗਾ ਤੇ ਜਿਹੜੀ ਬਣਦੀ ਕਾਰਵਾਈ ਉਹ ਮੈਮ ਕਰ ਰਹੇ ਹੈਗੇ ਉਹਦੇ ਉੱਪਰ।